ਹਾਂਜੀ, ਜੈ ਗਵਾਰ, ਰਾਮ ਰਾਮ, ਸਤਿ ਸ੍ਰੀ ਅਕਾਲ ਮਾਰੇ ਸਾਰੇ ਭਾਈਆਂ ਨੇ। ਸੋ ਭਾਈਓ, ਕੱਲ ਨੇ ਮਾਰੋ ਪੋਡਕਾਸਟ ਆ ਰਹੇ ਹੋ ਮਾਰੇ ਭਾਈ ਸਰਪੰਚੇ ਗਿਲੇ, ਰਣਜੀਤ ਸਿੰਘ ਵਰਤਿਆ ਗਿਲੇ। ਸੋ ਕੱਲ ਰਕਾਈ ਮੁੱਦੇ ਸਰਪੰਚ ਸਾਹਿਬ ਦੱਸਿਓ ਮਾਰੋ ਭਾਈ- ਭਾਈਆਂ ਨੇ ਮਾਰੇ।
ਮਾਰੋ ਮੇਨ ਮੁੱਦਾ ਜਣ ਸੀ ਦੋਈ ਮੁੱਦਾ ਹੀ ਅੱਕੋ ਤੇ ਹਮੀ ਗੋਤੋਂ ਪ੍ਰਤੀ ਸਾਰੋ ਤਨੇ ਚਾਨੋ ਘਾਲੀਆਂ ਕੁਣੀ ਕੁਣੀ ਗੋਤੇ ਹੀ ਕੁਣੀ ਕੁਣੀ ਕਿੰਨਾ ਕਿੰਨਾ ਨਾਮ ਆਈ ਕੇ ਕੇ ਗੋਤੇ ਗਲੇ ਵਿਆਹ ਹੋਵੇਂ ਹੀ। ਦੂਜੋ ਮਾਰੋ ਜੁਣ ਮਾਰ ਬਜ਼ੁਰਗੋਂ ਗਲਤੀ ਕੱਦੀ ਆ।
ਜੀ, ਬਹੁਤ ਗੰਭੀਰ ਮੁੱਦਾ ਜੀ।
ਜਿਹਨੇ ਹਮੀ ਰਲਾ ਕਵਾਂ ਉਹਦੇ ਬਾਰੇ ਵੀ ਮਾਰੋ ਮਸਲਾ ਆ, ਉਹਦੇ ਬਾਰੇ ਵੀ ਹਮੀ ਡਿਬੇਟ ਕੱਦੀ ਆ ਔਰ ਉਹ ਵੀ ਤੁੰਨੇ ਹਮੀ ਸੁਣਾਈ ਆ।
ਜੀ,
ਤੇ ਮਾਰਾ ਹੱਥ ਬਾਂਧ ਕੇ ਬੇਨਤੀ ਆ ਵੀ ਜਰੂਰ ਦੇਖ ਜੋ ਔਰ ਕਮੈਂਟੇ ਵੀ ਵਧੀਆ ਵਧੀਆ ਮਨੇ ਕਮੈਂਟ ਕਰ ਦਿਓ।
ਆਪਣ ਸੁਝਾਅ ਦੇ ਜੋ ਵੀ ਜੇ ਕੋਈ ਮਾਰੇ ਪਹਿਲੇ ਗਲਤੀ ਹੋਈ ਤੇ ਉਹ ਵੀ ਮੈਂ ਨਿਤਾਬ ਜੋ। ਤੇ ਮਾਰ ਆਈਡੀ ਹੈ Goar Bazigar ਤੇ ਮਾਰੇ ਭਾਈ ਰੇ ਸਰਪੰਚ ਰਾ ਰਣਜੀਤ ਸਿੰਘ ਵਰਤਿਆ ਆਈਡੀ, ਇਹ ਮਾਰੀ ਦੋਹਰੀ ਆਈਡੀ ਵੈਸੇ ਕਲੈਬ ਹੀ ਹੈ, ਕਈ ਫਰੈਂਡ ਮਾਰ ਸਾਂਝੇ ਵੀ ਸੀ ਹੈ। ਤੇ ਤਮੀ ਇਹ ਆਈਡੀ ਨੇ ਫੋਲੋ ਕਰਨੋ ਆ, ਲਾਈਕ ਕਰਨੋ, ਸ਼ੇਅਰ ਕਰਨੋ ਤੇ ਆਪਨ ਸੁਝਾਅ ਦੇਣੇ ਤੇ ਵੱਧੇ ਤੋਂ ਵੱਧ ਸ਼ੇਅਰ ਕਰਨੀ ਆ। ਕੱਲ ਇਹਨੂੰ ਮਰਵਾ ਰਹੇ ਜੀ ਪੋਡਕਾਸਟ ਤੇ ਮਿਲਾਂ ਆਪਾਂ ਬਹੁਤ ਜਲਦੀ।